ਭਾਜੀ, ਇੱਕ ਤੁਹਾਨੂੰ ਜਾਦੂ ਦਿਖਾਉਣ ਲੱਗਿਆ। ਜਾਦੂ ਵੀ ਕੀ, ਇੱਕ ਮਿੰਟ, ਪਹਿਲਾਂ ਮੈਨੂੰ ਐਕਸਰਸਾਈਜ਼ ਕਰ ਲੈਣ ਦਿਓ ਥੋੜੀ ਜੀ। ਹਾਂ ਹਾਂ ਹਾਂ, ਡੋਲ ਡੋਲ ਬਣ ਗਏ। ਹਾਂ। ਇਹ ਭਾਜੀ ਐਕਸਰਸਾਈਜ਼ ਤਾਂ ਕੀਤੀ ਹੈਗੀ, ਕਹਿੰਦੇ ਨੇ ਆਹ ਬਲਬ ਹੈ, ਇਹ ਕਹਿੰਦੇ ਹੁੰਦੇ ਨੇ ਵੀ ਜਾਂ ਤਾਂ ਇਹ ਬਿਜਲੀ ਤੇ ਚੱਲੂਗਾ ਤੇ ਜਾਂ ਇਹ ਚੱਲੂਗਾ ਇਨਵਰਟਰ ਤੇ ਜਾਂ ਬੈਟਰੀ ਤੇ। ਪਰ ਤੁਹਾਨੂੰ ਇੱਕ ਗੱਲ ਪਤਾ, ਇਹ ਬਲਬ ਇਨਸਾਨ 'ਚ ਵੀ ਕਰੰਟ ਹੁੰਦਾ। ਜਿਵੇਂ ਮੈਂ ਐਕਸਰਸਾਈਜ਼ ਕੀਤੀ ਹੈ, ਮੈਂ ਕਰੰਟ ਪੈਦਾ ਕਰ ਲਿਆ ਆਪਣੇ ਅੰਦਰ। ਇਹ ਕਰੰਟ ਨਾਲ ਇਹ ਬੰਦੇ ਦੇ ਉੱਤੇ ਵੀ ਚੱਲ ਆਪਣੀ ਸਕਿਨ ਤੇ ਵੀ ਚੱਲ ਪੈਂਦਾ ਹੁੰਦਾ, ਜੇ ਬੰਦੇ 'ਚ ਕਰੰਟ ਹੁੰਦਾ ਤਾਂ। ਆਹ ਦੇਖੋ, ਜਿਵੇਂ ਹੁਣ ਮੇਰੇ 'ਚ ਕਰੰਟ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਚੱਲ ਪਿਆ, ਆਹ ਬੰਦ ਹੋ ਗਿਆ। ਇਹਨੂੰ ਮੈਂ ਮੱਥੇ ਤੇ ਲਾਉਂਗਾ, ਸ਼ਾਇਦ ਉਦੋਂ ਵੀ ਚੱਲ ਪਵੇ। ਚੱਲ ਪਿਆ ਓਏ, ਇਹ ਮੱਥੇ ਤੇ ਵੀ ਚੱਲ ਪਿਆ ਜੀ। ਜੇ ਇਹਨੂੰ ਮੈਂ ਹੱਥ ਤੇ ਲਾ ਦਿੰਦਾ।